ਨਗਰ ਨਿਗਮ ਦੇ ਮੁਲਾਜ਼ਮਾਂ ਦੀਆਂ ਮੁਸ਼ਕਲਾਂ ਪਹਿਲ ਦੇ ਆਧਾਰ ਤੇ ਹੱਲ ਕੀਤੀਆਂ ਜਾਣਗੀਆਂ। ਇਹ ਵਿਚਾਰ ਨਗਰ ਨਿਗਮ ਦੇ ਕਮਿਸ਼ਨਰ ਹਰਪ੍ਰੀਤ ਸਿੰਘ ਨੇ ਨਗਰ ਨਿਗਮ ਦੇ ਆਟੋ ਵਰਕਸ਼ਾਪ ਵਿਖੇ ਮੁਲਾਜ਼ਮਾਂ ਦੀਆਂ ਮੰਗਾਂ ਨੂੰ ਸੁਣਦਿਆਂ ਸਾਂਝੇ ਕੀਤੇ। ਇਸ ਮੌਕੇ ਤੇ Municipal Corporation Youth Employees Federation ਦੇ ਪ੍ਰਧਾਨ ਆਸ਼ੂ ਨਾਹਰ ਦੀ ਅਗਵਾਈ ਹੇਠ ਮੁਲਾਜ਼ਮਾਂ ਨੇ ਕਮਿਸ਼ਨਰ ਦਾ ਨਿੱਘਾ ਸਵਾਗਤ ਕੀਤਾ। ਕਮਿਸ਼ਨਰ ਹਰਪ੍ਰੀਤ ਸਿੰਘ ਨੇ ਆਟੋ ਵਰਕਸ਼ਾਪ ਦੇ ਮੁਲਾਜ਼ਮਾਂ ਦੀਆਂ ਕਈ ਮੰਗਾਂ ਦਾ ਹੱਲ ਮੌਕੇ ਤੇ ਹੀ ਕੀਤਾ। ਉਹਨਾਂ ਨੇ ਬਾਕੀ ਮੰਗਾਂ ਤੇ ਵਿਚਾਰ ਕਰਨ ਅਤੇ ਨਗਰ ਨਿਗਮ ਆਟੋ ਵਰਕਸ਼ਾਪ ਦੇ ਵਿਕਾਸ ਕਾਰਜ ਛੇਤੀ ਪੂਰੇ ਕਰਾਉਣ ਦਾ ਭਰੋਸਾ ਵੀ ਦਿੱਤਾ। ਇਸ ਮੌਕੇ ਤੇ ਇੰਚਾਰਜ ਡਾਕਟਰ ਰਮਾ, ਚੇਅਰਮੈਨ ਰਾਜਕੁਮਾਰ ਰਾਜੂ, ਸਕੱਤਰ ਰਾਜ ਕਲਿਆਣ, ਜੁਗਲ ਕਿਸ਼ੋਰ ਲਾਲੀ ਅਤੇ ਦੀਪਕ ਸਬਰਵਾਲ ਸਮੇਤ ਵੱਡੀ ਗਿਣਤੀ ਵਿੱਚ ਮੁਲਾਜ਼ਮ ਮੌਜੂਦ ਸਨ।
ਤੇ ਅੱਜ ਬੇਸਿਕਲੀ ਇੱਕ ਇੰਟਰਨਲ ਮੀਟਿੰਗ ਰੱਖੀ ਗਈ ਸੀਗੀ ਆਟੋ ਵਰਕਸ਼ਾਪ ਯੂਨੀਅਨ ਦੇ ਨਾਲ। ਯੂਨੀਅਨ ਵਾਲੇ ਸਾਡੇ ਕੋਲ ਆਏ ਸੀ, ਉਹ ਕਹਿ ਰਹੇ ਸੀ ਕਿ ਸਾਡੇ ਵੀ ਇੱਕ ਵਾਰ ਆਓ ਇੱਥੇ, ਅਸੀਂ we want to show you the union, sorry, this workshop. ਤੇ ਅੱਜ ਮੈਂ ਇਸੇ ਨੂੰ ਮੁੱਖ ਰੱਖਦੇ ਹੋਏ ਅੱਜ ਇੱਥੇ ਆਇਆ ਕਿ ਬਹੁਤ ਸਾਰੀਆਂ ਮੰਗਾਂ ਜਿਹੜੀਆਂ ਹੈਗੀਆਂ ਨੇ, ਆਟੋ ਵਰਕਸ਼ਾਪ ਯੂਨੀਅਨ ਦੀਆਂ ਹੈਗੀਆਂ ਨੇ, ਤੇ ਉਹਨਾਂ ਨੂੰ ਅਸੀਂ ਬੈਠ ਕੇ ਵਿਚਾਰ ਵਟਾਂਦਰਾ ਕਰਾਂਗੇ। ਜਿੱਥੇ ਜਿੱਥੇ ਵੀ ਸੋਲੂਸ਼ਨ ਸਾਨੂੰ ਲੱਭਦੇ ਹੋਏ ਅਸੀਂ ਉਹਨਾਂ ਦੀ ਜ਼ਰੂਰ ਮਦਦ ਕਰਾਂਗੇ। ਅਲਟੀਮੇਟਲੀ ਆਟੋ ਵਰਕਸ਼ਾਪ ਯੂਨੀਅਨ ਜਿਹੜੀ ਹੈ, ਉਹ ਸਾਡੇ ਕਾਰਪੋਰੇਸ਼ਨ ਦਾ ਇੱਕ ਅਟੁੱਟ ਹਿੱਸਾ ਹੈ ਤੇ ਅਸੀਂ ਉਹਨਾਂ ਦੀਆਂ ਸਾਰੀਆਂ ਸਮੱਸਿਆਵਾਂ ਦਾ ਹੱਲ ਕਰਨ ਦੇ ਲਈ ਪ੍ਰਤੀਬੱਧ ਹਾਂ।
ਕਮਿਸ਼ਨਰ ਸਾਹਿਬ ਜੀ ਦਾ ਪਹਿਲਾਂ ਧੰਨਵਾਦ ਕਰਦੇ ਹਾਂ ਕਿ ਆਟੋ ਵਰਕਸ਼ਾਪ ਦੇ ਡਰਾਈਵਰਾਂ ਦੇ ਇੱਕ ਸੱਦੇ 'ਤੇ ਉਹ ਪ੍ਰੇਮ ਨਾਲ ਆਏ ਔਰ ਬੜੇ ਪਿਆਰ ਨਾਲ ਉਹਨਾਂ ਨੇ ਸਭ ਦੀਆਂ ਸਮੱਸਿਆਵਾਂ ਸੁਣੀਆਂ ਔਰ ਕਈ ਸਮੱਸਿਆਵਾਂ ਦਾ ਉਹਨਾਂ ਨੇ ਮੌਕੇ 'ਤੇ ਹੱਲ ਕਰ ਦਿੱਤਾ, ਜਿਵੇਂ ਪਾਣੀ ਦਾ ਮਸਲਾ ਸੀ, ਪੀਣ ਵਾਲੇ ਪਾਣੀ ਦਾ, ਉਹਦੇ ਵਾਸਤੇ ਕਹਿ ਦਿੱਤਾ। ਕਈ ਚੀਜ਼ਾਂ ਹੋਰ ਸੀ ਜਿਹੜਾ ਇਮੀਡੀਏਟ ਹੀ ਉਹਨਾਂ ਨੇ ਕਰ ਦਿੱਤਾ। ਟਰੈਕਟਰ ਟਰਾਲੀਆਂ ਦੀ ਜੋ ਗੱਲ ਕਰ ਰਹੇ ਆ ਜਾਂ ਮਸ਼ੀਨਰੀ ਦੀ ਗੱਲ ਕਰ ਰਹੇ ਆ, ਉਹਦੇ ਵਾਸਤੇ ਵੀ ਉਹਨਾਂ ਨੇ ਦੱਸਿਆ ਕਿ ਨਵੀਆਂ ਗੱਡੀਆਂ ਆ ਰਹੀਆਂ, ਜਿਹਦੇ ਨਾਲ ਕਿ ਡਰਾਈਵਰਾਂ ਦਾ ਕੰਮ ਸੌਖਾ ਹੋਏਗਾ।
ਦੇਖੋ ਜੀ, ਸਾਡੇ ਮਾਣਯੋਗ ਕਮਿਸ਼ਨਰ ਸਾਹਿਬ ਅੱਜ ਆਟੋ ਵਰਕਸ਼ਾਪ ਦੇ ਵਿੱਚ ਆਏ ਸੀ। ਸਾਡੇ ਵੱਲੋਂ ਉਹਨਾਂ ਨੂੰ ਇੱਕ ਡਿਮਾਂਡ ਨੋਟਿਸ ਤਿਆਰ ਕਰਕੇ ਦਿੱਤਾ ਗਿਆ ਸੀ। ਉਹਨਾਂ ਦੇ ਅੱਗੇ ਆਪਣੀਆਂ ਮੇਜਰ ਜਿਹੜੀਆਂ ਪ੍ਰੋਬਲਮਾਂ ਸੀ, ਉਹ ਰੱਖੀਆਂ ਗਈਆਂ ਸੀ। ਅੱਜ ਆਏ ਨੇ, ਉਹ ਸੁਣ ਕੇ ਗਏ ਨੇ। ਜਿਹੜੀਆਂ ਕਿ ਸਰਕਾਰ ਲੈਵਲ ਤੇ ਮੁਸ਼ਕਲਾਂ ਨੇ ਸਾਡੀਆਂ, ਉਹਨਾਂ ਨੇ ਕਿਹਾ ਵੀ ਇਹ ਜਲਦੀ ਇਹਨਾਂ ਨੋਟ ਪੁੱਟ ਅਪ ਕਰਕੇ ਸਰਕਾਰ ਨੂੰ ਭੇਜ ਦਿੱਤਾ ਜਾਏਗਾ।